ਓਮ ਸ਼ਾਂਤੀ, ਓਮ ਸ਼ਾਂਤੀ। ਜੋ ਸਮਾਣਾ ਦੇ ਵਿੱਚ ਸੜਕੀ ਹਾਦਸਾ ਹੋਇਆ ਸੀ, ਜਿਸ ਦੇ ਵਿੱਚ ਕਿ ਸਾਡੇ ਸਮਾਣਾ ਦੇ ਛੋਟੇ ਛੋਟੇ ਸੱਤ ਬੱਚੇ ਨੇ ਜੋ ਸਾਨੂੰ ਅਲਵਿਦਾ ਕਹਿ ਗਏ ਸੀ। ਇਸ ਦੇ ਨਾਲ ਹੀ ਜੋ ਫਤਿਹਪੁਰ ਦਾ ਡਰਾਈਵਰ ਜੋ ਕਿ ਇਸ ਗੱਡੀ ਨੂੰ ਚਲਾ ਰਿਹਾ ਸੀ, ਉਹ ਵੀ ਇਸ ਸੜਕ ਹਾਦਸੇ ਦਾ ਸ਼ਿਕਾਰ ਹੋਇਆ। ਅਸੀਂ Samana Helpline ਤੇ ਅਪੀਲ ਕੀਤੀ ਸੀ ਕਿ ਇਹ ਜੋ ਡਰਾਈਵਰ ਹੈ, ਇਹਦਾ ਪਰਿਵਾਰ ਹੈ, ਜੋ ਤਿੰਨ ਛੋਟੇ ਛੋਟੇ ਬੱਚੇ ਨੇ, ਇਹਨਾਂ ਦੀ ਮਦਦ ਕੀਤੀ ਜਾਵੇ। ਵੱਡੀ ਤਾਦਾਦ ਦੇ ਵਿੱਚ ਜੋ ਸਮਾਣਾ ਵਾਸੀ ਨੇ ਅੱਗੇ ਆ ਰਹੇ ਨੇ ਇਸ ਡਰਾਈਵਰ ਪਰਿਵਾਰ ਦੇ ਲਈ, ਉਹਦੇ ਬੱਚਿਆਂ ਦੇ ਲਈ, ਆਪਣੀ ਜੋ ਜਿੰਨੀ ਵੀ ਉਹਨਾਂ ਦੀ ਹੈਲਪ ਹੈ ਉਹਦੇ ਲਈ ਅੱਗੇ ਆ ਰਹੇ ਨੇ। ਸਾਡੇ ਨਾਲ ਖੜ੍ਹੇ ਨੇ ਪਰਮੋਦ ਸਿੰਗਲਾ ਜੀ, ਸਾਡੇ ਵੱਡੇ ਭਾਈ। ਇਹਨਾਂ ਵੱਲੋਂ ਇਹ 5000 ਰੁਪਈਏ ਦੀ ਜੋ ਆਰਥਿਕ ਮਦਦ ਹੈ ਉਸ ਪੀੜਿਤ ਪਰਿਵਾਰ ਦੇ ਲਈ ਇਹਨਾਂ ਵੱਲੋਂ ਦਿੱਤੀ ਗਈ ਹੈ। ਮੈਂ ਧੰਨਵਾਦ ਕਰਾਂਗਾ ਇਹਨਾਂ ਦਾ ਕਿ ਇਹਨਾਂ ਨੇ ਉਸ ਪਰਿਵਾਰ ਦੇ ਛੋਟੇ ਛੋਟੇ ਬੱਚਿਆਂ ਦੇ ਲਈ ਆਪਣੇ ਜੋ ਇਹਨਾਂ ਦੇ ਮਨ ਦੇ ਵਿੱਚ ਇਹਨਾਂ ਦੀ ਆਈ, ਇਹਨਾਂ ਦਾ ਫੋਨ ਆਇਆ ਕਿ ਮੈਂ ਉਹਨਾਂ ਦੀ ਹੈਲਪ ਕਰਨੀ ਹੈ। ਇਹਦੇ ਨਾਲ ਇਹਨਾਂ ਨੇ ਇਹ ਵੀ ਕਿਹਾ ਕਿ ਅੱਗੇ ਨੂੰ ਵੀ ਕੋਈ ਹੋਰ ਜ਼ਰੂਰਤ ਹੋਏਗੀ ਤਾਂ ਵੀ ਮੈਂ ਪਰਿਵਾਰ ਦੇ ਨਾਲ ਖੜ੍ਹਾ। ਹਾਂਜੀ, ਕੀ ਕਹਿਣਾ ਚਾਹੋਗੇ ਪ੍ਰਮੋਦ ਜੀ? ਐਡਾ ਵੱਡਾ ਹਾਦਸਾ ਵੀ ਹੋਇਆ ਤੇ ਤੁਸੀਂ ਇੱਕ ਬਹੁਤ ਬਹੁਤ ਵੱਡਾ ਯੋਗਦਾਨ ਉਸ ਪਰਿਵਾਰ ਦੇ ਲਈ ਦਿੱਤਾ ਜਿਹੜਾ ਜ਼ਰੂਰਤਮੰਦ ਹੈ।
ਇਹ ਕੋਈ ਉਹ ਨਹੀਂ ਹੈਗਾ, ਇਹ ਤਾਂ ਇੱਕ ਪਰਮਾਤਮਾ ਵੱਲੋਂ ਉਹ ਜੋ ਐਡਾ ਵੱਡਾ ਹਾਦਸਾ ਸਾਡੇ ਸ਼ਹਿਰ ਤੇ ਵਾਪਰਿਆ ਹੈ, ਮੈਂ ਤਾਂ ਪਰਮਾਤਮਾ ਕੋਲੋਂ ਆਪਣੇ ਵੱਲੋਂ ਦੁਆ ਕਰਦਾ ਕਿ ਉਹਨਾਂ ਬੱਚਿਆਂ ਨੂੰ ਤੇ ਇਸ ਡਰਾਈਵਰ ਨੂੰ ਇੱਕ ਬਹੁਤ ਆਪਣੇ ਚਰਨਾਂ 'ਚ ਨਿਵਾਸ ਰੱਖੀਂ ਤੇ ਉਹਨਾਂ ਤੇ ਆਪਣਾ ਮਿਹਰ ਭਰਿਆ ਹੱਥ ਵੀ ਰੱਖੀਂ ਤੇ ਉਹ ਬੱਚੇ ਸਾਡੇ ਕਿਸੇ ਪਰਿਵਾਰਾਂ ਦੇ ਵਿੱਚ ਦੁਬਾਰੇ ਆਉਣ, ਜਨਮ ਲੈਣ, ਤਾਂ ਇਹਦੇ ਨਾਲ ਉਹ ਹੋਏਗਾ ਜਿਹੜਾ ਕਿ ਇਹ ਹੁਣ ਵੀ ਇੱਥੇ ਧਰਨਾ ਲਾਇਆ ਹੋਇਆ, ਪਰਮਾਤਮਾ ਇਹਨਾਂ ਪਰਿਵਾਰਾਂ ਨੂੰ ਇਹ ਦੁੱਖ ਸਹਿਣ ਦੀ ਸ਼ਕਤੀ ਵੀ ਦੇਵੇ।
ਪਰਿਵਾਰਾਂ ਦੇ ਵਿੱਚ, ਪ੍ਰਮੋਦ ਜੀ ਕਹਿ ਰਹੇ ਸੀ ਕਿ ਉਹਨਾਂ ਦੇ ਵਿੱਚ ਦੁਬਾਰਾ, ਚਲੋ ਜੋ ਬੱਚੇ ਚਲੇ ਗਏ ਨੇ ਉਹਨਾਂ ਨੂੰ ਅਸੀਂ ਵਾਪਸ ਨਹੀਂ ਲਿਆ ਸਕਦੇ, ਪਰ ਉਹ ਪਰਿਵਾਰਾਂ ਦੇ ਵਿੱਚ ਫੇਰ ਖੁਸ਼ੀਆਂ, ਪਰਮਾਤਮਾ ਕਰੇ ਕਿ ਉਹ ਅੱਜ ਇਸ ਸਦਮੇ ਤੋਂ ਉੱਭਰਨ ਤੇ ਉਹਨਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਆਉਣ। ਉਹੀ ਬੱਚੇ ਨੇ ਜੋ ਇਹਨਾਂ ਦੇ ਘਰਾਂ ਦੇ ਵਿੱਚ ਦੁਬਾਰਾ ਫੇਰ ਅਸੀਂ ਉਹਨਾਂ ਨੂੰ ਦੇਖੀਏ। ਤੇ ਜੋ ਡਰਾਈਵਰ ਪਰਿਵਾਰ ਹੈ ਉਸ ਦੇ ਲਈ ਜੋ ਇਹਨਾਂ ਨੇ ਇਹ 5000 ਰੁਪਏ ਦੀ ਮਦਦ ਕੀਤੀ ਹੈ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ ਕਿ ਇਹਨਾਂ ਵੱਲੋਂ ਇਹ ਪਰਿਵਾਰ ਦੇ ਲਈ ਵੱਡੀ ਜੋ ਹੈਲਪ ਕੀਤੀ ਗਈ ਹੈ। ਤੇ ਇਹ ਇਹਨਾਂ ਦੀ ਜਿਹੜੀ ਇਹ ਤਿਲ ਫੁੱਲ ਹੈਗਾ, ਇਹ ਉਹ ਪਰਿਵਾਰ ਦੇ ਲਈ, ਉਹ ਛੋਟੇ ਛੋਟੇ ਬੱਚਿਆਂ ਦੇ ਲਈ, ਉਹਨਾਂ ਦੀ ਜੀਵਿਕਾ ਨੂੰ ਚਲਾਉਣ ਵਾਸਤੇ ਬਹੁਤ ਜ਼ਿਆਦਾ ਸਹਿਯੋਗੀ ਹੋਵੇਗਾ। Samana Helpline ਤੋਂ ਦੇਵਕੀ ਨੰਦਨ ਸਿੰਗਲਾ, ਬਹੁਤ ਬਹੁਤ ਧੰਨਵਾਦ।